ਤੁਸੀਂ ਦੇਖ ਸਕਦੇ ਹੋ ਕਿ ਕਲਵਾਣੂ ਪਿੰਡ ਦੇ ਵਿੱਚ ਜਿਹੜਾ ਸ੍ਰੀ ਪਰਸ਼ੂਰਾਮ ਇੰਟਰਨੈਸ਼ਨਲ ਕਲੱਬ ਵੱਲੋਂ ਅੱਜ ਇੱਥੇ ਜਿਹੜਾ ਵਿਆਹ ਕਰਾਇਆ ਜਾ ਰਿਹਾ ਕੁੜੀਆਂ ਦਾ, ਹਨਾ, ਉਹਦੇ ਵਿੱਚ ਅੱਜ ਉਹਨਾਂ ਪਿੰਡ ਵਾਲਿਆਂ ਵੱਲੋਂ ਯਾਨੀ ਕਿ ਇੱਥੇ ਇੱਕ ਕੈਂਪ ਵੀ ਲਗਾਇਆ ਗਿਆ, ਖੂਨਦਾਨ ਕੈਂਪ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੱਧ ਤੋਂ ਵੱਧ ਚੜ੍ਹ ਕੇ ਨੌਜਵਾਨ ਜਿਹੜੇ ਪਿੰਡ ਦੇ ਹੈਗੇ ਨੇ ਉਹ ਇਹਦੇ ਵਿੱਚ ਹਿੱਸਾ ਲੈ ਰਹੇ ਨੇ ਔਰ ਅਸੀਂ ਤੁਹਾਨੂੰ ਉਹਨਾਂ ਨਾਲ ਵੀ ਗੱਲ ਕਰਵਾਉਂਦੇ ਹਾਂ ਔਰ ਜਿਹੜੇ ਇੱਥੇ ਡਾਕਟਰ ਸਾਹਿਬਾਨ ਨੇ ਉਹਨਾਂ ਨਾਲ ਵੀ ਗੱਲ ਕਰਾਵਾਂਗੇ। ਹਾਂਜੀ ਵੀਰ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਗੁਰਪਿਆਰ ਸਿੰਘ ਜੀ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਖੇਤਲੇ ਪਿੰਡ ਦੇ ਰਹਿਣ ਵਾਲੇ ਹਾਂ।
ਅੱਛਾ, ਤੁਸੀਂ ਇੱਥੇ ਖੂਨਦਾਨ ਤੇ ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਹਾਂ, ਖੂਨਦਾਨ ਕਰਨ ਵਾਸਤੇ ਆਏ ਜੀ। ਵਧੀਆ ਜੀ, ਵਧੀਆ ਪ੍ਰੋਗਰਾਮ ਕੀਤਾ ਉਪਰਾਲਾ ਨੇ ਪ੍ਰਬੰਧਕਾਂ ਨੇ, ਨਾਲੇ ਕੁੜੀਆਂ ਦੇ ਵਿਆਹ ਕਰ ਰਹੇ ਨੇ ਵਧੀਆ ਲੋੜਵੰਦਾਂ ਦੇ, ਨਾਲੇ ਖੂਨਦਾਨ ਸਭ ਤੋਂ ਵੱਡਾ ਦਾਨ ਹੈ।
ਦਾਨ ਹੁੰਦਾ ਹੈ। ਔਰ ਜਿਹੜੇ ਨਹੀਂ ਖੂਨਦਾਨ ਕਰਦੇ ਉਹਨਾਂ ਬਾਰੇ ਉਹਨਾਂ ਨੂੰ ਕੀ ਕਹਿਣਾ?
ਉਹਨਾਂ ਨੂੰ ਵੀ ਅਪੀਲ ਕਰਦਾ ਵੀ ਸਾਰਿਆਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਆਪਾਂ ਨੂੰ ਐਵੇਂ ਦੇ ਉਹਨਾਂ 'ਚ ਨਾ, ਤੇ ਇਹਦੀ ਤਾਂ ਹਰ ਇੱਕ ਨੂੰ ਲੋੜ ਆ ਖੂਨ ਦੀ ਤਾਂ ਗਾਂਹ।
ਬਿਲਕੁਲ, ਕਿਉਂਕਿ ਜ਼ਿੰਦਗੀ ਦਾ ਸਵਾਲ ਹੁੰਦਾ ਹੈ।
ਬਹੁਤ। ਹਾਂ ਜੀ, ਹਾਂ ਜੀ, ਅਸੀਂ ਤਾਂ ਕਾਫੀ ਵਾਰੀ ਕਰ ਚੁੱਕੇ ਹਾਂ ਜੀ।
ਅੱਛਾ ਜੀ।
ਹਾਂ, ਅੱਠਵੀਂ ਸੱਤਵੀਂ ਵਾਰੀ ਕਰ ਰਹੇ ਜੀ।
ਤੁਸੀਂ ਦੇਖਿਆ ਸੀ ਇਹਨਾਂ ਨਾਲ ਗੱਲ ਵੀ ਕੀਤੀ, ਉਹ ਕਹਿੰਦੇ ਨੇ ਵੀ ਅੱਠਵੀਂ 10ਵੀਂ ਵਾਰ ਇਹਨਾਂ ਨੇ ਖੂਨਦਾਨ ਕੀਤਾ ਹੈ। ਬਾਕੀ ਇੱਥੇ ਜਿਹੜੇ ਡਾਕਟਰ ਸਾਹਿਬਾਨ ਉਹਨਾਂ ਦੀ ਟੀਮਾਂ ਹੈਗੀਆਂ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਸਰ ਆਪਣਾ?
मेरा नाम युधिष्ठिर, के के जोरी ब्लड सेंटर समाना से।
ਜੀ।
हाँ जी, हाँ जी।
ਅੱਜ ਇੱਥੇ ਤੁਸੀਂ ਖੂਨਦਾਨ ਜਿਹੜਾ ਕੈਂਪ ਲਗਾਇਆ ਹੈਗਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ये बहुत अच्छी पहल है, ऐसे समय समय पर ब्लड डोनेशन कैंप लगते रहने चाहिए जिससे ज़रूरतमंदों को ब्लड मिल सके। आज की डेट में ब्लड की बहुत कीमत बन गई है, कोई ब्लड डोनेट करने के लिए आता नहीं है, तो इनका हर साल हम यहाँ पे आके कैंप लगाते हैं।
ਤੇ ਹੁਣ ਤੱਕ ਕਿੰਨਾ ਤੁਸੀਂ ਕਿੰਨੇ ਯੂਨਿਟ ਕੀਤਾ ਹੁਣ?
6 यूनिट हो गया अभी तक, शाम तक 4 बजे तक कैंप चलेगा। हाँ जी, 50-60 यूनिट हो जाएंगे आप एकत्रित हो जाएंगे।
ਜਿਹੜੇ ਨਹੀਂ ਖੂਨਦਾਨ ਕਰਦੇ ਹੈਗੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
मैं कहना चाहता हूँ कि ये खूनदान है, ये मशीनों से तो बनता नहीं है, इंसान से बनता है, इंसान को ही चढ़ता है, तो सभी को बढ़ चढ़ के इसका लेना चाहिए। 72 घंटे में ये ब्लड पूरा हो जाता है। ये आदमी की सोच होती है कि भाई मैंने ब्लड डोनेट कर दिया तो भाई मैं बीमार हो जाऊंगा, मेरे कमजोरी हो जाएगी, ऐसा कुछ नहीं है। 72 घंटे में ब्लड इतना ही वापस बन जाता है, नए सेल्स बनते हैं, अटैक है, बीपी है, शुगर है, डायबिटीज़ है, ये सभी दूर हो जाते हैं। अगर ब्लड डोनेट करते रहोगे नए सेल बनेंगे, स्किन प्रॉब्लम होती है, ये सब ब्लड के रिलेटेड ही होती हैं। तो मैं वो कहना चाहता हूँ कि हर 3 महीने में सभी को 18 साल से 65 साल तक ब्लड डोनेट करते रहना चाहिए।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅਸੀਂ ਇੱਥੇ ਜਿਵੇਂ ਕੇਕੇ ਜੌਹਰੀ ਜਿਹੜਾ ਗਰੁੱਪ ਹੈਗਾ ਸਮਾਣੇ ਤੋਂ ਬਲੱਡ ਬੈਂਕ ਵਾਲੇ, ਉਹ ਇੱਥੇ ਆਏ ਪਹੁੰਚੇ ਸੀ ਔਰ ਡਾਕਟਰ ਸਾਹਿਬਾਨਾਂ ਨਾਲ ਵੀ ਅਸੀਂ ਗੱਲ ਕੀਤੀ ਹੈ, ਹਨਾ, ਤੇ ਉਹ ਵੀ ਕਹਿੰਦੇ ਆ ਕਿ ਜਿਹੜਾ ਖੂਨਦਾਨ ਹੁੰਦਾ ਇੱਕ ਮਹਾਂਦਾਨ ਹੁੰਦਾ ਹੈ, ਜ਼ਰੂਰ ਖੂਨਦਾਨ ਕਰਨਾ ਚਾਹੀਦਾ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਅੱਜ ਇੱਕ ਪਿੰਡ ਕਲਵਾਣੂ ਦੇ ਵਿੱਚ ਸ਼੍ਰੀ ਪਰਸੂਰਾਮ ਇੰਟਰਨੈਸ਼ਨਲ ਕਲੱਬ ਵੱਲੋਂ ਇੱਕ ਬੜਾ ਵੱਡਾ ਯਾਨੀ ਕਿ ਉਪਰਾਲਾ ਕੀਤਾ ਜਾ ਰਿਹਾ। ਇੱਥੇ ਹਰ ਸਾਲ ਇਹ ਜਿਹੜੇ ਜ਼ਰੂਰਤਮੰਦ ਘਰਾਂ ਦੀਆਂ ਲੜਕੀਆਂ ਦੇ ਵਿਆਹ ਵੀ ਕਰਾਉਂਦੇ ਨੇ। ਅੱਜ ਇੱਥੇ 10-11 ਜਿਹੜੀਆਂ ਲੜਕੀਆਂ ਦੇ ਵਿਆਹ ਸ਼ਾਦੀਆਂ ਵੀ ਇੱਥੇ ਹੋਣੀਆਂ ਨੇ ਔਰ ਇਹਨਾਂ ਨੇ ਇਸ ਦੇ ਨਾਲ ਨਾਲ ਜਿਹੜਾ ਇੱਥੇ ਖੂਨਦਾਨ ਕੈਂਪ ਲਗਾਇਆ ਹੋਇਆ ਔਰ ਖੂਨਦਾਨ ਕੈਂਪ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੱਧ ਚੜ੍ਹ ਕੇ ਜਿਹੜੇ ਨੌਜਵਾਨ ਨੇ ਉਹ ਇੱਥੇ ਹਿੱਸਾ ਲੈ ਰਹੇ ਨੇ। ਔਰ ਅਸੀਂ ਇਸ ਚੈਨਲ ਦੇ ਆਪਣੇ ਮਾਧਿਅਮ ਦੇ ਰਾਹੀਂ ਇਹੀ ਕਹਿਣਾ ਚਾਹਾਂਗੇ ਜਿਹੜੇ ਹੋਰ ਵੀ ਨੌਜਵਾਨ ਹੈਗੇ ਨੇ ਉਹਨਾਂ ਨੂੰ ਖੂਨਦਾਨ ਕਰਨਾ ਚਾਹੀਦਾ ਕਿਉਂਕਿ ਇਹ ਇੱਕ ਮਹਾਂਦਾਨ ਹੁੰਦਾ ਹੈ। ਬਾਕੀ ਤੁਹਾਡੇ ਨਾਲ ਮੈਂ ਬਹੁਤ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਾਂਗਾ, ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਸੱਚਮੇਲ ਨਿਊਜ਼ ਪੰਜਾਬ ਦੇ ਨਾਲ।
ਇੱਧਰ ਕਰੇ ਬੇਟੇ ਮਾੜੇ ਆ ਗਏ। ਠੀਕ ਹੈ ਜੀ।
आराम से दबा लो।
ਕੀ ਨਾਮ ਹੈ ਵੀਰ ਜੀ?
ਜਗਸੀਰ ਸਿੰਘ ਜੀ।
ਅੱਛਾ, ਤੁਸੀਂ ਇੱਥੇ ਖੂਨਦਾਨ ਕਰਵਾਉਣ ਆਏ ਹੋ, ਕੀ ਕਹਿਣਾ ਚਾਹੋਗੇ ਇਹਦੇ ਬਾਰੇ ਤੁਸੀਂ?
ਬਸ ਇਹ ਬਾਈਆਂ ਦਾ ਬਹੁਤ ਵਧੀਆ ਉਪਰਾਲਾ ਵੀਰੇ। ਇੱਥੇ ਕੁੜੀਆਂ ਦੇ ਵਿਆਹ ਕਰ ਰਹੇ ਨੇ, ਗਰੀਬ ਕੁੜੀਆਂ ਦੇ, ਤੇ ਇਹਨਾਂ ਨੇ ਖੂਨਦਾਨ ਕੈਂਪ ਲਾਇਆ ਸੀ। ਅਸੀਂ ਪਿੰਡ ਖੇਤਲਾ, ਦਿੜਬੇ ਦੇ ਨੇੜੇ ਪੈਂਦਾ ਹੈ, ਤੇ ਉੱਥੋਂ ਸਪੈਸ਼ਲ ਆਏ ਵੀਰੇ ਅਸੀਂ ਖੂਨਦਾਨ ਕਰਨ।
ਅੱਛਾ, ਵੀ ਖੇਤਲੇ ਪਿੰਡ ਤੋਂ ਤੁਸੀਂ ਸਪੈਸ਼ਲੀ ਇੱਥੇ ਖੂਨਦਾਨ ਕਰਨ ਵਾਸਤੇ ਆਏ ਹੋ?
ਹਾਂਜੀ।
ਤੇ ਵੀ ਹੋਰ ਕੀ ਕਹਿਣਾ ਚਾਹੋਗੇ ਯੂਥ ਨੂੰ ਜਿਹੜੇ ਹੈਗੇ ਨੇ ਖੂਨਦਾਨ ਨਹੀਂ ਕਰਦੇ ਹੈਗੇ?
ਖੂਨਦਾਨ ਸਭ ਨੂੰ ਇਹੀ ਪ੍ਰੇਰਨਾ ਦਿੰਦੇ ਹਾਂ ਵੀਰੇ ਵੀ ਸਭ ਨੂੰ ਖੂਨਦਾਨ ਕਰਨਾ ਚਾਹੀਦਾ ਹੈ, ਬਸ ਇਹੀ ਹੈ।
ਤੇ ਕਿੰਨੀ ਕੁ ਵਾਰੀ ਤੁਸੀਂ ਪਹਿਲਾਂ ਖੂਨਦਾਨ ਕਰੇ ਹੋ?
ਅੱਠਵੀਂ 10ਵੀਂ ਵਾਰ ਖੂਨਦਾਨ ਕਰ ਰਹੇ ਵੀਰੇ।
ਤੇ ਇੱਥੋਂ ਦਾ ਤੁਹਾਨੂੰ ਕਲਵਾਣੂ ਪਿੰਡ ਦੇ ਵਿੱਚ ਤੁਸੀਂ ਆਏ ਹੋ, ਕੀ ਤੁਹਾਨੂੰ ਇਹਦਾ ਅਰੇਂਜਮੈਂਟ ਵਧੀਆ ਲੱਗਾ, ਕਿੱਦਾਂ?
ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ ਵੀਰੇ।
ਡਾਕਟਰਸ ਦੀ ਟੀਮ ਵਗੈਰਾ?
ਬਹੁਤ ਵਧੀਆ ਟੀਮ ਲੱਗੀ ਹੋਈ।
ਹਾਂਜੀ ਪੱਤਰਕਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ?
ਅੱਛਾ ਜੀ, ਆਪਾਂ ਬਲੱਡ ਦਾਨ ਕਰਦੇ ਹੋਏ ਕੀ ਮਹਿਸੂਸ ਕਰ ਰਹੇ ਹਾਂ?
ਬੜਾ ਵਧੀਆ ਲੱਗ ਰਿਹਾ, ਬਹੁਤ ਸੋਹਣਾ ਲੱਗ ਰਿਹਾ ਮੈਨੂੰ ਬਲੱਡ ਡੋਨੇਟ ਕਰਦੇ ਆ। ਮੈਂ ਪਹਿਲਾਂ ਵੀ ਡੋਨੇਟ ਕਰਦਾ ਰਹਿਣਾ।
ਅੱਛਾ, ਕਿੰਨੇ ਵਾਰ ਕਰ ਚੁੱਕੇ ਹੋ ਜੀ ਪਹਿਲਾਂ?
ਬਹੁਤ ਵਾਰੀ ਕਰ ਚੁੱਕਿਆ ਮੈਂ, ਮੈਨੂੰ ਹਿਸਾਬ ਹੀ ਨਹੀਂ ਹੈਗਾ ਵੀ ਕਿੰਨੀ ਕੁ ਵਾਰੀ ਮੈਂ ਬਲੱਡ ਡੋਨੇਟ ਕਰ ਚੁੱਕਾ। ਤੇ ਅੱਜ ਵੀ ਇੱਥੇ ਮੈਂ ਖਬਰ ਲੈਣ ਵਾਸਤੇ ਆਇਆ ਸੀ ਤੇ ਬਸ ਦੇਖਿਆ ਮੈਂ ਕੈਂਪ ਲੱਗਾ ਹੋਇਆ ਹੈ ਤੇ ਫਿਰ ਮੈਂ ਲੇਟ ਗਿਆ। ਮੈਂ ਕਿਹਾ ਚਲੋ ਵੀ ਆਪਾਂ ਬਲੱਡ ਦਾਨ ਕਰੀਏ।
ਜੀ ਜੀ ਜੀ।
ਹਾਂਜੀ।
ਤੇ ਆਪਣਾ ਨਵੀਂ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਵੀਰੇ ਬਸ ਇਹੀ ਕਹਿਣਾ ਚਾਹਾਂਗਾ ਯਾਰ ਵੀ ਜਿਹੜਾ ਬਲੱਡ ਹੈਗਾ ਆ ਇਹ ਡੋਨੇਟ ਜ਼ਰੂਰ ਕਰਨਾ ਚਾਹੀਦਾ ਆ, ਕਿਉਂਕਿ ਆਪਣਾ ਖੂਨ ਕਿਸੇ ਜ਼ਰੂਰਤਮੰਦ ਨੂੰ ਹੀ ਮਿਲਦਾ ਆ, ਹੈ ਨਾ। ਤੇ ਕਿਸੇ ਦੀ ਜੇ ਜਾਨ ਬਚਦੀ ਹੈ ਆਪਣੇ ਬਲੱਡ ਡੋਨੇਟ ਕਰਨ ਨਾਲ, ਤਾਂ ਵੀਰੇ ਮੈਂ ਲੱਖ ਵਾਰ ਕਰਾਂਗਾ, 100 ਵਾਰ ਕਰਾਂਗਾ, 1000 ਵਾਰ ਕਰਾਂਗਾ, ਮੈਨੂੰ ਕੋਈ ਵੀ ਇਹਦੇ ਵਿੱਚ ਦਿੱਕਤ ਨਹੀਂ ਹੈਗੀ। ਤੇ ਦੂਸਰਿਆਂ ਜਿਹੜੇ ਜਨਤਾ ਵੀ ਹੈਗੀ, ਆਪਣੇ ਮਿੱਤਰ ਨੇ ਨਾ, ਫਿੱਟ ਨੇ ਸਰੀਰ ਜਿਨ੍ਹਾਂ ਦੇ, ਜ਼ਰੂਰ ਕਰੋ ਯਾਰ, ਹੈ ਨਾ। ਇਹ ਤਾਂ ਕਹਿਣ ਦੀਆਂ ਗੱਲਾਂ ਨੇ ਵੀ ਘਬਰਾਹਟ ਹੋ ਜਾਂਦੀ ਜਾਂ ਕੁਝ ਹੁੰਦਾ ਹੈ, ਕੁਝ ਨਹੀਂ ਹੁੰਦਾ ਹੈ। ਖੂਨਦਾਨ ਕਰਨ ਤੋਂ ਬਾਅਦ ਇੱਕ ਅਲੱਗ ਜਿਹੀ ਐਨਰਜੀ ਮਿਲਦੀ ਹੈ।
ਜੀ, very good, thank you sir.
ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬ੍ਰਦਰ।
ਕਿੱਥੋਂ ਆਏ ਹੋ?
ਆਪਾਂ ਬੁਜ਼ੁਰਗ ਪਿੰਡ ਤੋਂ ਵੀਰੇ।
ਅੱਛਾ, ਤੇ ਸਪੈਸ਼ਲੀ ਖੂਨਦਾਨ ਕਰਨ ਵਾਸਤੇ ਆਏ ਹੋ?
ਖੂਨਦਾਨ ਕਰਨ ਵੀ ਆਏ ਤੇ ਬਈ ਆਪਣੇ ਆ ਗਰੀਬ ਲੜਕੀਆਂ ਦਾ ਵਿਆਹ ਕਰ ਰਹੇ ਆ, ਉਹਦੇ ਲਈ ਆਏ ਆ।
ਤੇ ਕਿਵੇਂ ਦਾ ਮਹਿਸੂਸ ਹੋ ਰਿਹਾ ਤੁਸੀਂ ਖੂਨਦਾਨ ਕੀਤਾ ਆ?
ਵੀਰੇ ਮੈਨੂੰ ਘੱਟੋ ਘੱਟ 30-40 ਵਾਰ ਮੈਂ ਖੂਨਦਾਨ ਕਰ ਚੁੱਕਿਆ ਤੇ ਮਤਲਬ ਵਧੀਆ ਰਹਿੰਦਾ ਗਾ। ਚਲੋ ਆਪਾਂ ਹਰੇਕ ਨੂੰ ਸੁਨੇਹਾ ਦਿੰਦੇ ਆ ਕਿ ਖੂਨਦਾਨ ਕਰੋ, ਜੋ ਵੀ ਚਲੋ ਥੈਲੇਸੀਮੀਆ ਦੇ ਮਰੀਜ਼ ਨੇ ਉਹਨਾਂ ਲਈ ਖੂਨਦਾਨ ਕਰਨਾ ਚਾਹੀਦਾ ਹਰੇਕ ਨੂੰ।
ਕੀ ਕਹਿਣਾ ਚਾਹੋਗੇ ਹੋਰ ਜਿਹੜੇ ਖੂਨਦਾਨ ਨਹੀਂ ਕਰਦੇ ਹੈਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵੀ ਮਤਲਬ ਕੋਈ ਨਸ਼ਾ ਪੱਤਾ ਨਾ ਕਰੋ, ਖੂਨਦਾਨ ਕਨੀ ਧਿਆਨ ਦਿਓ ਜੀ, ਖੂਨਦਾਨ ਕਰੋ ਵੱਧ ਤੋਂ ਵੱਧ, ਕਿਸੇ ਦੀ ਜਾਨ ਬਚ ਸਕੇ।
ਧੰਨਵਾਦ ਜੀ ਤੁਹਾਡਾ।
ਸਾਡਾ ਮਨਦੀਪ ਡੂਡੀਆਂ, ਮਨਪ੍ਰੀਤ ਘੋੜੇਨਾ।